ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਕਟੋਰੀ ਕੇਕ। ਤੇ ਇੱਥੇ ਲਈ ਸੀ ਆਪਾਂ ਸੂਜੀ। ਸੂਜੀ ਬਨਾਨਾ ਦਾ ਕੇਕ ਬਣਾਵਾਂਗੇ, ਨਾ ਅਸੀਂ ਪਾਵਾਂਗੇ ਇਹਦੇ ਵਿੱਚ ਆਟਾ ਨਾ ਮੈਦਾ, ਤੇ ਸੂਜੀ ਦਾ ਕੇਕ ਬਣਾ ਕੇ ਤਿਆਰ ਕਰਾਂਗੇ ਸੂਜੀ ਬਨਾਨਾ ਦਾ। ਤੇ ਇੱਥੇ ਮੈਂ 1 ਕੱਪ ਸੂਜੀ ਲਈ ਸੀ ਤੇ ਸੂਜੀ ਨੂੰ ਆਪਾਂ ਮਿਕਸੀ ਜੱਗ ਵਿੱਚ ਪਾ ਦੇਵਾਂਗੇ। ਅੱਧਾ ਕੱਪ ਆਪਾਂ ਖੰਡ ਲਈ ਸੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਜਾਰ 'ਚ ਕਰ ਦੇਵਾਂਗੇ ਮਿਕਸੀ 'ਚ। ਸੂਜੀ ਨੂੰ ਅਸੀਂ ਬਰੀਕ ਕਰ ਲਿਆ ਸੀ, ਇਸ ਤਰ੍ਹਾਂ ਦਾ ਆਪਾਂ ਇਹਨੂੰ ਪਾਊਡਰ ਬਣਾਉਣਾ ਹੈ। ਤੇ ਹੁਣ ਅਸੀਂ ਇੱਥੇ ਲਏ ਸੀ 2 ਕੇਲੇ, ਤੇ ਕੇਲਿਆਂ ਨੂੰ ਆਪਾਂ ਛਿਲਕੇ ਉਤਾਰ ਕੇ ਤੇ ਇਹਨਾਂ ਨੂੰ ਕੱਟ ਕੇ ਇਹਦੇ ਵਿੱਚ ਪਾ ਦੇਵਾਂਗੇ। ਤੇ ਦੋਨੇ ਕੇਲੇ ਮੈਂ ਛਿੱਲ ਕੇ ਇਹ ਮਿਕਸੀ ਜੱਗ ਵਿੱਚ ਅਸੀਂ ਪਾ ਦੇਵਾਂਗੇ। ਜੇ ਤੁਹਾਡੇ ਕੋਲ ਓਵਰ ਕੇਲੇ ਪਏ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਇਸਤੇਮਾਲ ਕਰ ਸਕਦੇ ਜੋ। ਕੇਲਿਆਂ ਨੂੰ ਅਸੀਂ ਕੱਟ ਲਿਆ ਸੀ ਤੇ ਹੁਣ ਇੱਕ ਪੌਚ ਅਸੀਂ ਕੌਫੀ ਪਾ ਦੇਵਾਂਗੇ, ਆਇਲ ਪਾ ਦੇਵਾਂਗੇ, 1 ਕੱਪ ਹੀ ਅਸੀਂ ਦੁੱਧ ਪਾਵਾਂਗੇ ਤੇ ਫੇਰ ਤੋਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਿਆ ਸੀ ਮਿਕਸੀ ਵਿੱਚ। ਹੁਣ ਅਸੀਂ ਇੱਕ ਬੋਲ ਲੈ ਲਾਂਗੇ ਤੇ ਇਹਦੇ ਵਿੱਚ ਆਪਾਂ ਇਹਨੂੰ ਸਾਰਾ ਬੈਟਰ ਨੂੰ ਪਾ ਦੇਵਾਂਗੇ। ਬੈਟਰ ਨੂੰ ਅਸੀਂ ਬੋਲ ਵਿੱਚ ਪਾ ਕੇ 10 ਮਿੰਟ ਵਾਸਤੇ ਆਪਾਂ ਰੈਸਟ ਦੇਵਾਂਗੇ ਇਹਨੂੰ। ਇੱਥੇ ਲਈਆਂ ਅਸੀਂ 3 ਕੌਲੀਆਂ ਤੇ ਕੇਕ ਬਣਾਵਾਂਗੇ ਆਪਾਂ ਕੌਲੀਆਂ ਦੇ ਵਿੱਚ। ਤੇ ਕੌਲੀਆਂ ਨੂੰ ਆਪਾਂ ਘਿਓ ਨਾਲ ਗਰੀਸ ਕਰ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਬਟਰ ਪੇਪਰ ਲਾ ਦੇਵਾਂਗੇ। ਬਟਰ ਪੇਪਰ ਲਾ ਕੇ ਉੱਪਰ ਇਹਦੇ ਫੇਰ ਆਪਾਂ ਘਿਓ ਨਾਲ ਗਰੀਸ ਕਰ ਦੇਵਾਂਗੇ। ਬੈਟਰ ਨੂੰ 10 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਉੱਪਰ ਇਹਦੇ ਇੱਕ ਛਾਨਣੀ ਰੱਖ ਦੇਵਾਂਗੇ। ਛਾਨਣੀ ਦੇ ਵਿੱਚ ਆਪਾਂ ਕੋਕੋ ਪਾਊਡਰ ਪਾ ਦੇਵਾਂਗੇ। ਤੇ ਇੱਥੇ ਲਿਆ ਸੀ ਆਪਾਂ ਬੇਕਿੰਗ ਪਾਊਡਰ, ਥੋੜਾ ਜਿਹਾ ਪਾਵਾਂਗੇ ਬੇਕਿੰਗ ਸੋਡਾ, ਥੋੜਾ ਜਿਹਾ ਇੱਥੇ ਨਮਕ ਪਾ ਦੇਵਾਂਗੇ ਬੈਲੈਂਸ ਵਧਾਉਣ ਵਾਸਤੇ। ਤੇ ਹੁਣ ਆਪਾਂ ਇਹਨੂੰ ਛਾਣ ਲਵਾਂਗੇ।
ਤੇ ਹੁਣ ਅਸੀਂ ਇਹਨੂੰ ਬੈਟਰ ਦੇ ਵਿੱਚ ਇਹਨੂੰ ਮਿਕਸ ਕਰ ਦੇਵਾਂਗੇ। ਬੈਟਰ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਤੇ ਬੈਟਰ ਵੇਖੋ ਤੁਸੀਂ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਬੈਟਰ। ਤੇ ਹੁਣ ਅਸੀਂ ਇਹਨੂੰ ਕਟੋਰੀਆਂ ਦੇ ਵਿੱਚ ਪਾ ਦੇਵਾਂਗੇ। ਇੱਥੇ ਲਈਆਂ ਆਪਾਂ ਕਟੋਰੀਆਂ ਤੇ ਕਟੋਰੀਆਂ ਦੇ ਵਿੱਚ ਬੈਟਰ ਨੂੰ ਪਾ ਦਾਂਗੇ। ਬੈਟਰ ਨੂੰ ਅਸੀਂ ਕੌਲੀਆਂ ਦੇ ਵਿੱਚ ਪਾਤਾ ਸੀ ਤੇ ਹੁਣ ਆਪਾਂ ਇਹਨੂੰ ਕਾਜੂ ਉੱਪਰ ਇਸ ਤਰ੍ਹਾਂ ਆਪਾਂ ਕਾਜੂ ਲਾ ਦੇਵਾਂਗੇ। ਕਾਜੂਆਂ ਨੂੰ ਆਪਾਂ ਉੱਪਰ ਲਗਾ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ ਬੇਕ ਕਰ ਲਵਾਂਗੇ। ਬੇਕ ਕਰਾਂਗੇ ਅਸੀਂ ਕੜਾਈ ਦੇ ਵਿੱਚ ਤੇ ਕੜਾਈ ਨੂੰ ਮੈਂ ਗਰਮ ਹੀਟ ਹੋਣ ਵਾਸਤੇ ਰੱਖ ਦਿੱਤਾ ਸੀ। ਤੇ ਇੱਥੇ ਮੈਂ ਨਮਕ ਪਾਇਆ ਸੀ, ਨਮਕ ਅਸੀਂ ਪਹਿਲੇ ਵੀ ਵਰਤਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਕਟੋਰੀਆਂ ਰੱਖ ਦੇਵਾਂਗੇ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। 15-20 ਮਿੰਟ ਆਪਾਂ ਇਹਨੂੰ ਪ੍ਰੀ ਹੀਟ ਹੋਣ ਦੇਵਾਂਗੇ। 15 ਮਿੰਟ ਹੋ ਗਏ ਸੀ ਤੇ ਹੁਣ ਅਸੀਂ ਇਹਨੂੰ ਚੈੱਕ ਕਰ ਲਵਾਂਗੇ। ਤੇ ਟੂਥਪਿਕ ਨਾਲ ਆਪਾਂ ਇਹਨੂੰ ਚੈੱਕ ਕਰਾਂਗੇ। ਟੂਥਪਿਕ ਕਲੀਨ ਆ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਆਪਣਾ ਜਿਹੜਾ ਕਟੋਰੀ ਕੇਕ ਆ, ਉਹ ਬੇਕ ਹੋ ਗਿਆ ਆ। ਤੇ ਗੈਸ ਨੂੰ ਅਸੀਂ ਹੁਣ ਬੰਦ ਕਰ ਦੇਵਾਂਗੇ ਤੇ ਇਹ ਆਪਾਂ ਕਟੋਰੀ ਕੇਕ ਨੂੰ ਬਾਹਰ ਕੱਢ ਦਾਂਗੇ। ਬਨਾਨਾ ਕੇਕ ਨੂੰ ਅਸੀਂ ਬਾਹਰ ਕੱਢਤਾ ਸੀ ਤੇ ਹੁਣ ਅਸੀਂ ਇਹਨੂੰ ਨਾਈਫ ਨਾਲ ਥੋੜਾ ਜਿਹਾ ਆਪਾਂ ਸਾਈਡਾਂ ਤੋਂ ਇਸ ਤਰ੍ਹਾਂ ਇਹਨੂੰ, ਅੱਵਲ ਤੇ ਨਿਕਲ ਹੀ ਗਿਆ ਸੀ, ਤੇ ਪਲੇਟ ਦੇ ਵਿੱਚ ਆਪਾਂ ਇਸ ਤਰ੍ਹਾਂ ਉੱਪਰਲੇ ਇਹਦੇ ਕਵਰ ਲਾਹ ਦੇਵਾਂਗੇ। ਸਾਰੇ ਮੈਂ ਇਸ ਤਰ੍ਹਾਂ ਹੀ ਇਹਨਾਂ ਨੂੰ ਕੱਢ ਦੇਵਾਂਗੀ।
ਕਟੋਰੀ ਬਨਾਨਾ ਕੇਕ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਲੱਗਣ ਡਿਆ। ਤੇ ਇਹ ਵੇ ਤੁਸੀਂ ਦੇਖ ਸਕਦੇ ਸਪੋਂਜੀ ਵੀ ਬਹੁਤ ਵਧੀਆ ਬਣਿਆ ਆ। ਤੇ ਅਸੀਂ ਤੁਹਾਨੂੰ ਹੁਣ ਇਹਨੂੰ ਕੱਟ ਕੇ ਦਿਖਾਉਂਦੇ ਆ। ਤੇ ਆ ਤੁਸੀਂ ਦੇਖ ਸਕਦੇ ਅੰਦਰੋਂ ਵੀ ਕਿੰਨਾ ਵਧੀਆ ਏ, ਬਹੁਤ ਮੁਲਾਇਮ ਮੁਲਾਇਮ ਕੇਕ ਬਣ ਕੇ ਤਿਆਰ ਹੋਇਆ ਬਨਾਨਾ ਕਟੋਰੀ ਕੇਕ। ਜੇ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਬਨਾਨਾ ਕਟੋਰੀ ਕੇਕ ਬਹੁਤ ਵਧੀਆ ਇਹ ਬਣ ਕੇ ਆਪਾਂ ਬੱਚਿਆਂ ਨੂੰ ਦੇ ਸਕਦੇ ਹਾਂ ਤੇ ਬਹੁਤ ਵਧੀਆ ਕੇਕ ਬਣਦਾ ਆ ਇਹ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।